ਚੰਡੀਗੜ੍ਹ ਦੇ ਵਿੱਚ ਕਿਸਾਨ ਆਗੂਆਂ ਦੀ ਮੀਟਿੰਗ ਹੋਈ ਤਾਂ ਦਿੱਲੀ ਦੇ ਵਿੱਚ ਲਗਾਏ ਜਾਣ ਵਾਲੇ ਧਰਨੇ ਨੂੰ ਲੈ ਕੇ ਖਾਸ ਤੌਰ ਤੇ ਚਰਚਾ ਕੀਤੀ ਜਾਏਗੀ। ਇਹ ਵੀ ਦੱਸ ਦਈਏ ਕਿ ਕਿਸਾਨਾਂ ਦੇ ਸਮੇਤ ਕਈ ਹੋਰ ਜਥੇਬੰਦੀਆਂ ਦੇ ਆਗੂ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ। ਮੀਟਿੰਗ ਹੋਣੀ ਹੈ ਅਜੇ, ਇਹ ਹਜੇ ਮੀਟਿੰਗ ਹੋਏਗੀ, ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਏਗੀ। ਦਿੱਲੀ ਦੇ ਵਿੱਚ ਲਗਾਏ ਜਾਣ ਵਾਲੇ ਧਰਨੇ ਨੂੰ ਲੈ ਕੇ ਚਰਚਾ ਕੀਤੀ ਜਾਏਗੀ। ਕਿਸਾਨਾਂ ਦੇ ਸਮੇਤ ਕਈ ਹੋਰ ਜਥੇਬੰਦੀਆਂ ਦੇ ਨੁਮਾਇੰਦੇ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ। ਕਿਸਾਨ ਆਗੂ sarwansinghpandher ਨੇ ਮੀਟਿੰਗ ਸੰਬੰਧੀ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਨਾਲ ਵਾਅਦਾ ਕਰਕੇ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ।
ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਇੱਕ ਵਾਰ ਫਿਰ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਕਰਨ ਦੀਆਂ ਤਿਆਰੀਆਂ ਕਰ ਰਹੀਆਂ ਨੇ, ਪਰ ਉਸ ਤੋਂ ਇੱਕ ਮਹੀਨਾ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਜਿੱਥੇ ਕਿਹਾ ਜਾ ਰਿਹਾ ਕਿ 13 ਫਰਵਰੀ ਨੂੰ ਦਿੱਲੀ ਵੱਲ ਕੂਚ ਕੀਤਾ ਜਾਏਗਾ, ਤਾਂ ਅੱਜ ਚੰਡੀਗੜ੍ਹ ਦੇ ਵਿੱਚ ਅਹਿਮ ਇੱਕ ਮੀਟਿੰਗ ਹੈ ਜਿਹੜੀ ਉਹ ਰੱਖੀ ਗਈ ਹੈ, ਜਿਸ ਦੇ ਵਿੱਚ ਕਾਫੀ ਜ਼ਿਆਦਾ ਬੁੱਧੀਜੀਵੀ ਸ਼ਾਮਿਲ ਹੋਣਗੇ। ਇਸ ਵਕਤ sarwansinghpandher ਸਾਹਿਬ ਮੇਰੇ ਨਾਲ ਨੇ। ਪੰਧੇਰ ਸਾਹਿਬ, ਕਿਹੜੀ ਕਿਹੜੀ ਡਿਮਾਂਡ ਹੈ ਪਹਿਲਾਂ ਤਾਂ ਜਿਨ੍ਹਾਂ ਨੂੰ ਲੈ ਕੇ ਦਿੱਲੀ ਕੂਚ ਕਰਨ ਦੀ ਇੱਕ ਵਾਰੀ ਤਿਆਰੀ ਕਰ ਰਹੇ ਹੋ?
ਆਹ ਦੇਖੋ, ਡਿਮਾਂਡਸ ਦਾ ਇੱਕ ਹਿੱਸਾ ਵਾ। ਦੂਜਾ ਹੈਗਾ ਜਿਹੜਾ ਸੰਕਟ ਆ ਸਾਡੇ ਸਾਹਮਣੇ ਖੇਤੀ ਦਾ, ਵੀ ਜਿਹੜਾ ਬਾਹਰੋਂ ਜਿਨਸਾਂ ਮੰਗਾ ਕੇ ਜਿਹੜੀ ਇੰਪੋਰਟ ਡਿਊਟੀ ਖਤਮ ਹੋ ਰਹੀ ਹੈ, ਇਹ ਸੰਕਟ ਆ ਮੰਡੀ ਦਾ ਹੁਣ ਓਡਾ ਹੀ ਜਿਹੜਾ ਪਹਿਲੋਂ ਸੀਗਾ। ਦੂਸਰਾ, ਲੈਂਡ ਐਕੁਜੀਸ਼ਨ ਐਕਟ ਦੇ ਵਿੱਚੋਂ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਜਿਹੜੀ ਜ਼ਮੀਨ ਖੋਹਣ ਵਾਲੀ ਗੱਲ ਹੈ, ਇਹ ਦੋ ਵੱਡੇ ਸੰਕਟ ਹੈ ਜਿਹਨੂੰ ਐਡਰੈਸ ਕਰ ਰਹੇ ਹਾਂ। ਨੈਕਸਟ ਹੈਗਾ ਤੁਹਾਡਾ ਮੰਗਾਂ ਦਾ ਵੀ ਉਹਦੇ 'ਚ ਜੇ ਖੇਤੀ ਮੰਡੀ ਬਚਾਉਣੀ ਆਪਾਂ ਤਾਂ ਉਹਦੇ 'ਚ ਹੁੰਦਾ MSP ਖਰੀਦ ਦੀ ਗਰੰਟੀ ਦਾ ਕਾਨੂੰਨ ਪਾਰਲੀਮੈਂਟ ਪਾਸ ਕਰ ਦੇਵੇ, ਫਿਰ ਉਹ ਸਾਡੇ ਸਿਰ ਤੋਂ ਲੱਥ ਜੂਗਾ ਬੋਝ। ਇਹ ਤਾਂ ਜਿਹੜੀ 9 ਦਸੰਬਰ ਦੀ ਚਿੱਠੀ ਆ ਮੋਦੀ ਸਾਹਿਬ ਦੀ, ਉਹ 'ਚ ਉਹਨਾਂ ਨੇ ਮੰਨੀ ਹੋਈ ਆ, ਮੰਨੀ ਹੋਈ ਮੰਗ ਲਾਗੂ ਕਰਾਉਣੀ ਹੈਗੀ ਆ। ਸੈਕੰਡ ਹੈਗਾ ਬਿਜਲੀ ਬਿੱਲ ਜਿਹੜਾ ਵਾ ਟੇਢੇ ਢੰਗ ਨਾਲ ਪੰਜਾਬ 'ਚ ਲਾਗੂ ਹੀ ਹੋ ਰਿਹਾ, ਦੇਸ਼ 'ਚ ਵੀ ਲਾਗੂ ਹੋ ਰਿਹਾ। ਉਹ ਮੰਨੇ ਸੀ ਵੀ ਨਹੀਂ ਲੈ ਕੇ ਆਵਾਂਗੇ, ਜੇ ਲਿਆਉਣਾ ਹੋਊ ਤਾਂ ਤੁਹਾਨੂੰ ਪੁੱਛ ਲਾਂਗੇ। ਇੱਕ ਪ੍ਰਦੂਸ਼ਣ ਐਕਟ ਦੇ ਵਿੱਚੋਂ ਕਿਸਾਨ ਨੂੰ ਬਾਹਰ ਕੱਢਣਾ ਸੀ, ਖੇਤੀ ਨੂੰ ਬਾਹਰ, ਉਹ ਵੀ ਨਹੀਂ ਹੈਗਾ, ਉਹਦੇ ਵਿੱਚ ਅਸੀਂ ਸ਼ਾਮਲ ਹੈਗੇ। ਲਖੀਮਪੁਰ ਖੀਰੀ ਦਾ ਇਨਸਾਫ ਨਹੀਂ ਮਿਲਿਆ ਹੈਗਾ, ਅਜੇ ਦੋਸ਼ੀ ਬਾਹਰ ਸ਼ਰੇਆਮ ਮੰਤਰੀ ਮੰਡਲ 'ਚ ਬੈਠੇ ਹੋਏ ਨੇ। ਦਿੱਲੀ ਦੇ ਸਾਰੇ ਸਮੁੱਚੇ ਕੇਸ ਜਿਹੜੇ ਵਾਪਸ ਲੈਣ ਵਾਲੀ ਗੱਲ ਹੈਗੀ ਹੈ। ਇਹ ਤਾਂ ਉੱਭਰੀਆਂ ਹੋਈਆਂ ਮੰਗਾਂ ਨੇ। ਉਦੋਂ ਗਾਂਹ ਸੀ ਵੀ ਜਿਹੜਾ 58 ਸਾਲ ਤੋਂ ਉੱਪਰ ਕਿਸਾਨ ਜਾਂ ਖੇਤ ਮਜ਼ਦੂਰ ਆ, ਉਹਨੂੰ ਜਿਹੜੀ ਆ ਪੈਨਸ਼ਨ ਦਿੱਤੀ ਜਾਵੇ। ਜਿਹੜੀ ਵੱਡੀ ਮੰਗ ਹੈ ਕਿ ਸ਼ਾਮਲ ਹੈ ਵੀ ਕਿਸਾਨ ਤੇ ਖੇਤ ਮਜ਼ਦੂਰ ਦਾ ਸਮੁੱਚਾ ਕਰਜ਼ ਖਤਮ ਕੀਤਾ ਜਾਵੇ, ਜਿਵੇਂ ਤੁਸੀਂ ਕਾਰਪੋਰੇਟ ਦੇ ਕਰਦੇ ਜੇ ਹੈਗੇ। ਤੋ ਇਹਦੇ ਨਾਲ ਹੈਗਾ ਵੀ ਇੱਕ ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਪ੍ਰੀਮੀਅਮ ਤੇ ਕਿਸਾਨਾਂ ਨੂੰ ਦੇਵੇ। ਇਹ 7-8 ਮੰਗਾਂ ਤੇ ਸਹਿਮਤੀ ਸੀ ਦੋ ਵੱਡੇ ਫੋਰਮਾਂ ਦੀ।
ਅੱਜ ਦੀ ਜਿਹੜੀ ਇਹ ਸੰਵਾਦ ਯਾਤਰਾ ਰੱਖੀ ਗਈ ਹੈ, ਇਸ ਦੇ ਵਿੱਚ ਕੀ ਖਾਸ ਰਹਿਣ ਵਾਲਾ ਹੈਗਾ?
ਇਹਦੇ 'ਚ ਤਾਂ ਸੀਗਾ ਵੀ ਅਸੀਂ ਬੁੱਧੀਜੀਵੀਆਂ ਕੋ ਜਿਹੜਾ ਵਾ ਦਿੱਲੀ ਮੋਰਚੇ ਦੀ ਤਿਆਰੀ ਤੋਂ ਪਹਿਲੋਂ ਇੱਕ ਸੰਵਾਦ ਕਰਕੇ ਸੁਝਾਅ ਲਈਏ ਵੀ ਕਿਵੇਂ ਲੜਿਆ ਜਾਵੇ, ਕੀ ਗੱਲਾਂ ਦਾ ਖਿਆਲ ਰੱਖਣਾ, ਤੁਹਾਡੇ ਕੀ ਸੁਝਾਅ ਹੈਗੇ ਆ, ਯਾਨੀ ਇੱਕ ਚਰਚਾ ਚੱਲੇ। ਜਿਹੜਾ ਸਾਡਾ ਬੁੱਧੀਜੀਵੀ ਵਰਗ ਆ ਉਹਦੀ ਸ਼ਮੂਲੀਅਤ ਵੀ ਜ਼ਰੂਰੀ ਹੈ ਇਸ ਦਿੱਲੀ ਅੰਦੋਲਨ ਵਿੱਚ, ਉਹ ਕਿਵੇਂ ਸੋਚਦਾ, ਕਿਵੇਂ ਲੈਂਦਾ, ਤੇ ਉਹਦੇ ਲਈ ਅੱਜ ਦਾ ਸੰਮੇਲਨ ਸੀਗਾ।
ਕੈਮਰਾਮੈਨ ਜਸਵੀਰ ਮਲਿਕ ਦੇ ਨਾਲ ਰੋਹਿਤ ਪੱਕਾ, ਜ਼ੀ ਮੀਡੀਆ, ਚੰਡੀਗੜ੍ਹ।